ਦੁਕਾਨਾਂ ਪਿੱਛੇ ਰੱਖੋ ਤਾਂ ਕਿ ਜਿਹੜੇ ਵਹੀਕਲ ਨੇ ਸਾਰੇ ਥੋੜਾ ਪਿੱਛੇ ਕਰੋ, ਇੱਥੇ ਵਹੀਕਲ ਜਿਹੜੇ ਉਹ ਪਾਰਕ ਹੋ ਜਾਣ। ਥੋੜਾ ਥੋੜਾ ਨਾ ਤੁਸੀਂ ਸਾਰੇ ਜਦੋਂ ਮੇਰੀ ਬੇਨਤੀ ਹੈ ਵੀ ਇਹ ਸਾਰੇ ਨਾ ਲੋਕ ਰੌਲਾ ਪਾ ਰਹੇ ਪਬਲਿਕ, ਆਮ ਪਬਲਿਕ, ਥੋੜਾ ਜਿਹਾ ਥੋੜਾ ਥੋੜਾ ਪਿੱਛੇ ਕਰੋ। ਜਿਹੜਾ ਤੁਹਾਡਾ ਬੇਨਤੀ ਲੈ ਕੇ ਆਏ ਆ ਤੇ ਜਿਹੜੇ ਆਮ ਲੋਕ ਨੇ ਉਹ ਸੜਕ ਤੇ ਖੜਾ ਕਰਦੇ ਨੇ, ਰੁਕਾਵਟ ਪੈਂਦੀ ਆ। ਇਸ ਕਰਕੇ ਬੇਨਤੀ ਇਹੀ ਮੰਨੋ ਕਿ ਸਾਰੇ ਪ੍ਰਵਾਨ ਕਰਨੀ ਹੈ। ਅਸੀਂ ਕੌਣ ਬੁਲਡੋਜ਼ਰ ਬਣਾਉਣਾ ਹੈ ਤੁਹਾਡੇ ਕੋਲ? ਜੀਪੀ ਆਇਓ, ਮੇਰੇ ਮਾੜਾ ਜਿਹਾ ਆਇਓ। ਆ ਬੁਲਾ ਲਈ ਇਹਨੂੰ ਵੀ। ਦੇਖੋ, ਗੱਲ ਇਸ ਤਰ੍ਹਾਂ ਹੈ, ਅਸੀਂ ਤੁਹਾਨੂੰ ਬਾਰ-ਬਾਰ ਸਵੇਰੇ ਵੀ ਸਮਝਾ ਕੇ ਗਿਆ ਸੀ। ਤੁਹਾਡੇ ਉਰੇ ਖੜਨ ਨਾਲ ਜਿਹੜੀ ਐਂਬੂਲੈਂਸ ਅੰਦਰ ਉਹਦੇ ਡਿੱਕਾ ਪੈ ਰਿਹਾ, ਲੋਕ ਜਿਹੜੇ ਇਸ ਗੱਲ ਨੂੰ ਬੁਰਾ ਮਨਾ ਰਹੇ। ਇਹ ਗੱਲ ਨੂੰ ਬੇਨਤੀ ਕਰਾਂਗਾ ਵੀ ਮੈਂ ਸਵੇਰੇ ਆਇਆ ਸੀ, ਆਇਆ ਸੀ?
ਬਿਲਕੁਲ, ਬਿਲਕੁਲ।
ਆਇਆ ਸੀ। ਕਿੰਨੇ
ਤੁਸੀਂ ਆਏ ਹੋ।
ਹਾਂਜੀ ਸਰ, ਅੱਜ ਉਰੇ ਜਿਹੜਾ ਤੁਸੀਂ ਆਟੋ ਵਾਲਿਆਂ ਨੂੰ ਚੈੱਕ ਕਰ ਰਹੇ ਹੋ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਸਰ, ਮੈਂ ਗੁਰਬਚਨ ਸਿੰਘ, ਇੰਚਾਰਜ ਟ੍ਰੈਫਿਕ ਪੁਲਿਸ ਰਾਜਪੁਰਾ ਜੀ। ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਜੀ ਦੇ, ਡੀਐਸਪੀ ਟ੍ਰੈਫਿਕ ਪਟਿਆਲਾ ਜੀ ਦੇ, ਐਸਪੀ ਟ੍ਰੈਫਿਕ ਸਾਡੇ ਪਟਿਆਲਾ ਸ੍ਰੀ ਕ੍ਰਿਸ਼ਨ ਕੁਮਾਰ ਪੈਂਥੇ ਜੀ ਦੇ ਦਿਸ਼ਾ ਨਿਰਦੇਸ਼ ਮੁਤਾਬਕ ਸਾਡੇ ਕੋਈ ਇੱਕ ਦਿਨ, ਕੁਝ ਦਿਨ ਪਹਿਲਾਂ ਇੱਥੇ ਚੇਅਰਮੈਨ ਸਾਹਿਬ ਹੈਲਥ ਡਿਪਾਰਟਮੈਂਟ ਤੋਂ ਵਾਈਸ ਚੇਅਰਮੈਨ ਜੀ ਵਿੱਕੀ ਘਨੌਰ ਜੀ ਆਏ ਸੀਗੇ, ਜਿਨ੍ਹਾਂ ਨੇ ਚੈੱਕ ਇੱਥੇ ਆ ਕੇ ਦੇਖਿਆ ਤੇ ਜਿਹੜੇ ਆਮ ਲੋਕਾਂ ਦੀ ਇਹ ਪਬਲਿਕ ਦੀ ਸ਼ਿਕਾਇਤ ਹੈ ਵੀ ਜਿਹੜੇ ਈ ਰਿਕਸ਼ਾ ਵਾਲੇ ਨੇ ਤੇ ਆਟੋ ਵਾਲੇ ਨੇ ਜੀ, ਇਹ ਮੇਨ ਗੇਟ ਤੇ ਖੜ ਜਾਂਦੇ ਨੇ, ਜਦੋਂ ਕੋਈ ਐਂਬੂਲੈਂਸ ਆਉਂਦੀ ਹੈ ਉਹਦੇ ਚ ਆਉਣ ਜਾਣ 'ਚ ਜਿਹੜੀ ਤੰਗੀ ਹੁੰਦੀ ਹੈ। ਤੇ ਇਸ ਕਰਕੇ ਮੈਂ ਸਵੇਰੇ ਮਾਰਨਿੰਗ ਵੀ ਆਇਆ ਸੀ ਜੀ, ਹੁਣ ਦੁਪਹਿਰੇ ਵੀ ਆਇਆ, ਈਵਨਿੰਗ ਵਿੱਚ ਵੀ ਆਵਾਂਗਾ। ਤੇ ਮੈਂ ਇਹ ਈ ਰਿਕਸ਼ਾ ਵਾਲੇ ਭਰਾਵਾਂ ਨੂੰ ਤੇ ਟੈਂਪੂ ਭਰਾਵਾਂ ਨੂੰ ਬੇਨਤੀ ਲੈ ਕੇ ਇਹੀ ਬੇਨਤੀ ਕਰਨ ਆਇਆ ਵੀ ਤੁਸੀਂ ਸੜਕ ਦੇ ਉੱਤੇ ਨਹੀਂ ਖੜਨਾ। ਤੇ ਇਹਨਾਂ ਨੇ ਵੀ ਇਹ ਗੱਲ ਮੰਨੀ ਹੈ ਕਿ ਵੀ ਅਸੀਂ ਹੁਣ ਨਹੀਂ ਖੜਾਂਗੇ ਤੇ ਜੇ ਖੜੇ ਤਾਂ ਅਸੀਂ ਆਪਣੀ ਕਾਰਵਾਈ ਚਲਾਨ ਕਰਕੇ, ਈ ਚਲਾਨ ਕਰਕੇ ਕਾਰਵਾਈ ਅਮਲ 'ਚ ਲਿਆਵਾਂਗੇ। ਤਾਂ ਇਹਨਾਂ ਨੂੰ ਫੇਰ ਦੁਬਾਰਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਤੇ ਆਮ ਲੋਕਾਂ ਨੂੰ ਇਹ ਅਪੀਲ ਕਰਦਾ ਕਿ ਜਿਹੜੇ ਵਹੀਕਲ ਨੇ ਉਹ ਆਪਣੇ ਸਹੀ ਤਰੀਕੇ ਤੇ ਪਾਰਕ ਕਰੋ, ਜਿਹੜੇ ਕਿ ਸੜਕ ਤੇ ਜਿੱਦਾਂ ਕਿ ਟਾਹਲੀ ਵਾਲੇ ਚੌਂਕ ਤੋਂ ਲੈ ਕੇ ਸਰ, ਜਤਨ ਲੱਸੀ, ਕਾਲਾ ਟਾਇਰਾਂ ਵਾਲੇ ਤੋਂ ਅੱਗੇ ਲੈ ਕੇ ਜੀ ਉੱਥੇ ਤੱਕ ਵੀ ਵਹੀਕਲ ਰੋਂਗ ਪਾਰਕਿੰਗ ਖੜਾ ਕਰਕੇ ਲੋਕ ਬਾਜ਼ਾਰ 'ਚ ਚਲੇ ਜਾਂਦੇ ਨੇ। ਤੇ ਮੈਂ ਜਾ ਕੇ ਜੀ ਉਹਨਾਂ ਦਾ ਈ ਚਲਾਨ ਪਾਉਣਾ, ਜਦੋਂ ਉਹ ਬਾਜ਼ਾਰ ਤੋਂ ਆਉਂਦੇ ਆ ਤੇ ਉਹਨਾਂ ਦਾ 500 ਰੁਪਏ ਦਾ ਰੋਂਗ ਪਾਰਕਿੰਗ ਦਾ ਚਲਾਨ ਹੋਇਆ ਮਿਲਦਾ ਹੈ। ਤੇ ਮੈਂ ਨਹੀਂ ਚਾਹੁੰਦਾ ਇਹ ਗੱਲ, ਮੇਰਾ ਕੋਈ ਚਲਾਨ ਕਰਨਾ ਮਕਸਦ ਨਹੀਂ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਆਮ ਲੋਕਾਂ ਨੂੰ, ਆਮ ਪਬਲਿਕ ਨੂੰ, ਜਿਹੜੇ ਸ਼ਹਿਰ ਵਾਸੀ ਨੇ ਜਾਂ ਕੋਈ ਪਿੰਡ ਤੋਂ ਆਉਂਦੇ ਨੇ, ਉਹਨਾਂ ਨੂੰ ਇਹ ਬੇਨਤੀ ਕਰਦਾ ਕਿ ਵੀ ਤੁਸੀਂ ਜਿਹੜਾ ਵਹੀਕਲ ਹੈ ਸਾਡੇ ਟ੍ਰੈਫਿਕ ਦਫ਼ਤਰ ਦੇ ਪਿੱਛੇ ਪਾਰਕਿੰਗ ਬਣੀ ਹੈ, ਉੱਥੇ ਹੀ ਪਾਰਕ ਕਰਨ। ਔਰ ਇਹ ਈ ਰਿਕਸ਼ਾ ਵਾਲੇ ਵੀ ਅੰਦਰ ਹਸਪਤਾਲ ਜਾ ਕੇ ਐਸਐਮਓ ਸਾਹਿਬ ਨੂੰ ਬੇਨਤੀ ਕਰਕੇ ਉੱਥੇ ਆਪਣਾ ਰਿਕੁਐਸਟ ਕਰਕੇ ਕੋਈ ਜਗ੍ਹਾ ਲੈ ਲੈਣ ਤੇ ਉੱਥੇ ਇਹ ਖੜਾ ਕਰਿਆ ਕਰਨ। ਬਸ ਜੀ ਸਰ, ਇਹੀ ਮੇਰੀ ਬੇਨਤੀ ਹੈ ਤੇ ਇਹਨਾਂ ਨੇ ਸਾਰਿਆਂ ਨੇ ਮੰਨਿਆ ਹੈ। ਇਹ ਕਹਿੰਦੇ ਕਿ ਅਸੀਂ ਹੁਣ ਬਾਹਰ ਨਹੀਂ ਖੜਾਂਗੇ। ਕਿਉਂ ਜੀ, ਦੱਸੋ ਵੀ।
ਹਾਂਜੀ, ਸਰ ਕਿਸੇ ਦਾ ਅੱਜ?
ਅੱਜ ਸਰ ਚਲਾਨ ਨਹੀਂ ਕਰਿਆ, ਬਟ ਦੇਖੋ ਕੱਲ ਤੋਂ ਮੈਂ ਚਲਾਨ ਸ਼ੁਰੂ ਕਰਾਂਗਾ। ਅੱਜ ਇਹਨਾਂ ਨੂੰ ਰਿਕੁਐਸਟ ਕਰਨਾ ਹੈ।
ਅੱਛਾ, ਇਹ ਜਿਹੜੇ ਜਿਸ ਤਰ੍ਹਾਂ ਉਸ ਇੱਥੇ ਖੜੇ ਹੋ ਤੁਸੀਂ ਥਾਣੇਦਾਰ ਸਾਹਿਬ, ਵੀ ਸਾਹਮਣੇ ਦਵਾਈਆਂ ਵਾਲੀਆਂ ਦੁਕਾਨਾਂ ਹੈ, ਉਹਨਾਂ ਨੇ 15-15 ਫੁੱਟ ਅੱਗੇ ਦੁਕਾਨਾਂ ਵਧਾਈਆਂ ਹੋਈਆਂ, ਉਹਨਾਂ ਨਾਲ ਵੀ ਇੱਥੇ ਜਾਮ ਲੱਗਦੇ ਰਹਿੰਦੇ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ?
ਤੁਸੀਂ ਸਰ ਮੈਨੂੰ ਇਹ ਕਿਹਾ ਤੇ ਮੈਂ ਇਹਨਾਂ ਨੂੰ ਵੀ ਇੱਕ ਤੁਹਾਡੇ ਸਾਹਮਣੇ ਹੋਣੀ, ਤੁਸੀਂ ਮੇਰੇ ਨਾਲ ਚੱਲੋ, ਮੈਂ ਇਹਨਾਂ ਨੂੰ ਬੇਨਤੀ ਕਰ ਦਿੰਦਾ, ਤੁਹਾਡੇ ਚੈਨਲ ਦੇ ਨਾਲ ਹੀ ਮੈਂ ਬੇਨਤੀ ਕਰਾਂਗਾ। ਅੱਗੇ ਤੋਂ ਜੇ ਹੋਣਗੇ ਫਿਰ ਵੀ ਮੈਂ ਈਓ ਸਾਹਿਬ ਦੇ ਧਿਆਨ 'ਚ ਲਿਆ ਕੇ ਇਹਨਾਂ ਨੂੰ ਹਟਾਇਆ ਜਾਏਗਾ ਜੀ। ਮੈਂ ਤੁਹਾਡੇ, ਆਜੋ ਤੁਸੀਂ, ਮੈਂ ਤੁਹਾਡੇ।